ਅਕਸਰ ਨਾ ਅਸੀਂ ਆਪਣੇ ਬਜ਼ੁਰਗਾਂ ਤੋਂ ਇੱਕ ਗੱਲ ਸੁਣਦੇ ਹਾਂ ਵੀ ਪੰਜਾਬ ਨਾ ਹੀ ਥੱਕਦਾ ਤੇ ਨਾ ਹੀ ਮਰਦਾ। ਭਾਵੇਂ ਕਿ ਮੈਂ ਉਸੇ ਇਲਾਕੇ ਦਾ ਰਹਿਣ ਵਾਲਾ ਜਿੱਥੇ ਹੜ੍ਹ ਆਏ ਨੇ, ਪਰ ਇਸ ਟਾਈਮ ਨਾ ਮੈਂ ਨਾ ਗੁਰਜੰਟ ਸਿੰਘ ਨਾਲ ਇੱਥੋਂ ਗੁਜ਼ਰ ਰਿਹਾ ਸੀ ਤੇ ਵੀਰ ਸੇਵਾ ਕਰ ਰਹੇ ਸੀ। ਭਾਵੇਂ ਕਿ ਉੱਥੇ ਮੈਂ ਉਹਨਾਂ ਲੋਕਾਂ ਨੂੰ ਬਹੁਤ ਸੇਵਾ ਕਰਦੇ ਵੇਖਿਆ ਜਿਹੜੇ ਇੱਧਰ ਇਲਾਕਿਆਂ 'ਚੋਂ, ਮਾਲਵੇ 'ਚੋਂ ਆ, ਦੁਆਬੇ 'ਚੋਂ ਆ, ਜਾਂ ਪੰਜਾਬ ਤੋਂ ਬਾਹਰ ਵਾਲੇ ਇਲਾਕਿਆਂ 'ਚੋਂ ਵੀ ਟਰੱਕਾਂ ਦੇ ਨਾਲ, ਟਰਾਲੀਆਂ ਦੇ ਵਿੱਚ, ਗੱਡੀਆਂ ਦੇ ਵਿੱਚ ਸੇਵਾ ਕਰਨ ਆਏ ਆ। ਪਰ ਹੁਣ ਕਾਫੀ ਦਿਨ ਹੋ ਗਏ, ਤਕਰੀਬਨ ਇੱਕ ਮਹੀਨਾ ਹੋ ਚੱਲਿਆ ਪਾਣੀ ਆਏ ਨੂੰ, ਤੇ ਮੋਸਟਲੀ ਜਿਹੜੇ ਜਜ਼ਬਾਤੀ ਲੋਕ ਸੀ ਨਾ, ਉਹ ਥੱਕ ਹਾਰ ਕੇ ਬਹਿ ਗਏ। ਪਰ ਅਸਲ 'ਚ ਜਿਹੜੇ ਲੋਕਾਂ ਨੇ ਇਹ ਕਹਾਵਤ ਬਣਾਈ ਨੇ ਵੀ ਪੰਜਾਬ ਨਾ ਥੱਕਦਾ ਤੇ ਨਾ ਮਰਦਾ, ਉਹ ਲੋਕ ਅੱਜ ਵੀ ਲੋਕਾਂ ਦੇ ਮੁੜ ਵਸੇਬੇ ਤੱਕ ਉਹਨਾਂ ਦੀ ਮਦਦ ਕਰਨ ਲਈ ਤੁਰੇ ਹੋਏ ਨੇ। ਤੇ ਅਸੀਂ ਲੰਘ ਰਹੇ ਸੀ ਤੇ ਅਸੀਂ ਵੇਖ ਰਹੇ ਸੀ ਵੀ ਵੀਰਾਂ ਨੇ ਸਾਰੇ ਪਿੰਡ ਵਿੱਚੋਂ ਪਹਿਲਾਂ ਤੂੜੀ ਇਕੱਠੀ ਕੀਤੀ ਆ, ਇਕੱਠੀ ਕਰਕੇ ਤੇ ਬਾਅਦ ਵਿੱਚ ਉਹਦੀਆਂ ਗੱਠਾਂ ਬਣਾ ਕੇ ਮਸ਼ੀਨ ਲਿਆਂਦੀ ਆ, ਮਸ਼ੀਨ ਲਿਆ ਕੇ ਉਹਦੀਆਂ ਗੱਠਾਂ ਬਣਾ ਰਹੇ ਨੇ ਤੇ ਬਣਾ ਕੇ ਫੇਰ ਇਹਨਾਂ ਲੈ ਕੇ ਜਾਣੀ ਹੈ। ਤੇ ਕਿੰਨਾ ਟਾਈਮ ਹੈ, ਕਿਉਂਕਿ ਅੱਜ ਦੇ ਸਮੇਂ 'ਚ ਕਿਸੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਵੀ ਉਹ ਕਿਸੇ ਦੀ ਮਦਦ ਕਰ ਸਕੇ। ਪਰ ਇਹ ਵੀਰ ਕਿੰਨੀ ਮਿਹਨਤ ਕੀਤੀ ਆ, ਆਪਣੇ ਟਾਈਮ 'ਚੋਂ ਟਾਈਮ ਕੱਢ ਕੇ ਇੰਨੀ ਮਿਹਨਤ ਕਰ ਰਹੇ ਆ। ਤੇ ਇਹ ਵੀ ਨਹੀਂ ਹੈਗਾ ਵੀ ਇਹਨਾਂ ਨੂੰ ਕਿਸੇ ਗੱਲ ਦੀ ਕੋਈ ਇੱਛਾ ਆ, ਕੋਈ ਭੁੱਖ ਹੈ ਕਿਸੇ ਚੀਜ਼ ਦੀ, ਵੀ ਜਾਂ ਇਹਨਾਂ ਨੇ ਕੱਲ੍ਹ ਨੂੰ ਜਾ ਕੇ ਮਾਝੇ ਦੇ ਏਰੀਏ 'ਚ ਜਿੱਥੇ ਪਾਣੀ ਆਇਆ ਵੀ ਉੱਥੇ ਜਾ ਕੇ ਵੋਟਾਂ ਮੰਗਣੀਆਂ। ਕੁਝ ਨਹੀਂ ਹੈਗਾ। ਇਹਨਾਂ ਨੇ ਨਾ ਇਹਨਾਂ ਸੇਵਾ ਕਰਕੇ ਆ ਜਾਣਾ ਤੇ ਆਪਣੇ ਘਰ ਬਹਿ ਜਾਣਾ, ਨਾ ਕਿਸੇ ਨੂੰ ਪੁੱਛਣਾ ਵੀ ਅਸੀਂ ਸੇਵਾ ਕੀਤੀ, ਨਾ ਕਿਸੇ ਨੂੰ ਦੱਸਣਾ ਵੀ ਅਸੀਂ ਕਰਕੇ ਆਏ ਸੀ। ਪਰ ਇਹਨਾਂ ਲੋਕਾਂ ਦੀ ਸੇਵਾ ਕਰਕੇ ਹੀ ਜਿਹੜਾ ਪੰਜਾਬ ਹੈ ਨਾ ਮਰਦਾ ਨਾ ਥੱਕਦਾ। ਤੇ ਇਸੇ ਕਰਕੇ ਮੈਨੂੰ ਵੀ ਲੱਗਾ ਵੀ ਇਹਨਾਂ ਵੀਰਾਂ ਦੀ ਜਿਹੜੀ ਇਹ ਸੇਵਾ ਆ, ਕਿਉਂਕਿ ਅਸੀਂ ਸਿਰਫ ਘਰਾਂ ਵਿੱਚ ਬੈਠੇ ਇਹ ਵੇਖਦੇ ਹੋਵਾਂਗੇ ਵੀ ਸਾਡੇ ਘਰ ਕੋਈ ਬਠਿੰਡੇ ਤੋਂ ਆਇਆ, ਕੋਈ ਮਾਨਸੇ ਤੋਂ ਆਇਆ, ਕੋਈ ਦੁਆਬੇ ਤੋਂ ਆਇਆ ਤੇ ਟਰਾਲੀ ਦੀ ਸੇਵਾ ਕਰਕੇ ਚਲ ਗਿਆ। ਪਰ ਉਸ ਸੇਵਾ ਦੇ ਪਿੱਛੇ ਇੱਕ ਪੂਰੇ ਪਿੰਡ ਦੀ ਕਿੰਨੇ ਦਿਨਾਂ ਦੀ ਮਿਹਨਤ ਹੁੰਦੀ ਹੈ, ਕਿਉਂਕਿ ਲਗਭਗ ਦਸ ਪੰਦਰਾਂ ਦਿਨ ਤੋਂ ਵੀਰ ਪਹਿਲਾਂ ਸੇਵਾ ਇਕੱਠੀ ਕਰ ਰਹੇ ਸੀ, ਇਕੱਠੀ ਕਰਕੇ ਹੁਣ ਉਹਨਾਂ ਦੀਆਂ ਗੱਠਾਂ ਬਣਾ ਰਹੇ ਆ ਤੇ ਮਿਹਨਤ ਕਰ ਰਹੇ ਆ। ਨਹੀਂ ਤੇ ਤੂੜੀ ਵਿੱਚ ਖੜਨਾ ਔਖਾ ਹੋ ਜਾਂਦਾ, ਪਰ ਬਾਈ ਹੁਣੇ ਧੁੱਪ ਦੇ ਵਿੱਚ ਲੱਗੇ ਹੋਏ ਆ। ਤੇ ਮੈਂ ਇਹਨਾਂ ਨਾਲ ਗੱਲ ਵੀ ਕਰਦਾ, ਪਤਾ ਲੱਗ ਜਾਏਗਾ ਵੀ ਵੀਰ ਹੁਣੇ ਕਿਵੇਂ ਸਾਰਾ ਇਹਨਾਂ ਨੂੰ ਜਿਹੜਾ ਮਹਿਸੂਸ ਹੋਇਆ ਜਾਂ ਕਿਹੋ ਜਿਹੇ ਇਹਨਾਂ ਦੇ ਦਿਲ ਦੀਆਂ ਭਾਵਨਾਵਾਂ ਨੇ। ਆਪਾਂ ਇਹ ਤੂੜੀ ਦੀ ਸੇਵਾ ਲੈ ਕੇ ਜਾਣੀ ਹੈ ਜਾਂ ਹੋਰ ਕੀ ਸੇਵਾ ਤੁਸੀਂ ਕਰ ਰਹੇ ਹੋ?
ਅਸੀਂ ਨਾ ਜੀ ਪਹਿਲਾਂ ਆਪਣੇ ਅੰਕਲ ਵਰਗੇ ਇੱਧਰਲੀ ਸਾਈਡ ਗਏ ਸੀ, ਅਜਨਾਲੇ, ਡੇਰਾ ਬਾਬਾ ਨਾਨਕ, ਗੱਡੀ ਤੇ ਜਾ ਕੇ ਪਹਿਲਾਂ ਪਤਾ ਕਰਕੇ ਆਏ ਵੀ ਕਿੱਥੇ ਕਿਹੜੀ ਚੀਜ਼ ਦੀ ਲੋੜ ਆ।
ਹੂੰ ਹੂੰ ਅੱਛਾ। ਹੂੰ
ਉਦੋਂ ਬਾਅਦ ਫਿਰ ਅਸੀਂ ਇੱਧਰ ਗਏ, ਆਪਣਾ ਫਾਜ਼ਿਲਕਾ ਗਏ।
ਠੀਕ ਹੈ, ਫਿਰੋਜ਼ਪੁਰ ਵਾਲਾ ਏਰੀਆ।
ਹਾਂ, ਇੱਧਰ ਨੂੰ ਥੋੜ੍ਹੀ ਜਿਹੀ ਸੇਵਾ ਆਪਣੀ ਘੱਟ ਜਾ ਰਹੀ ਹੈ, ਸੰਸਥਾ ਵੀ ਥੋੜ੍ਹੀ ਜਿਹੀ ਘੱਟ ਹੈ।
ਹਾਂ ਬਿਲਕੁਲ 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 ਬਿਲਕੁਲ।
ਉੱਥੇ ਫਿਰ ਉੱਥੇ ਪਤਾ ਕਰਿਆ, ਫਿਰ ਅਸੀਂ ਫਿਰੋਜ਼ਪੁਰ ਗਏ।
ਹੂੰ
ਫਿਰੋਜ਼ਪੁਰ ਵੀ ਕੈਂਪ ਕੁੰਪ ਬਹੁਤ ਲੱਗੇ ਆ, ਰਾਸ਼ਨ ਵੀ ਬਹੁਤ ਜਾਈ ਜਾਂਦਾ, ਹਰਾ ਚਾਰਾ ਵੀ ਬਹੁਤ ਜਾਈ ਜਾਂਦਾ।
ਹੂੰ ਬਿਲਕੁਲ ਬਿਲਕੁਲ।
ਫਿਰ ਹੁਣ ਅਸੀਂ ਇੱਧਰ ਜਾਣ ਦਾ ਪਲਾਨ ਬਣਾਇਆ।
ਨਹੀਂ ਚਲੋ ਵਧੀਆ ਗੱਲ ਆ। ਗੱਲ ਇਹੋ ਹੀ ਆ ਵੀ ਜੇ ਤੁਸੀਂ ਪਹਿਲਾਂ ਜਾ ਕੇ ਵੇਖ ਕੇ ਆਏ ਹੋ ਚੀਜ਼, ਤੇ ਆ ਵੀ ਜੇ ਮਿਹਨਤ ਕਰ ਰਹੇ ਹੋ ਤੇ ਅਗਲੇ ਤੱਕ ਲੋੜ ਜਿਹੜੀ ਚੀਜ਼ ਦੀ ਲੋੜ ਹੈ ਤੇ ਉਹ ਜਾਏ।
ਹਾਂਜੀ।
ਤੁਹਾਡਾ ਤਾਂ ਸਗੋਂ ਕੰਮ ਬੜਾ ਵਧੀਆ, ਨਹੀਂ ਤੇ ਕਈ ਵਾਰੀ ਇਨਸਾਨ ਗਲੋਂ ਲਾਹਣ ਦੀ ਗੱਲ ਕਰਦਾ, ਤੁਸੀਂ ਜਿੰਨੀ ਮਿਹਨਤ ਕਰ ਰਹੇ ਹੋ।
ਇੱਕ ਬਾਬਾ ਜੀ ਆਏ ਆ ਨਾ, ਅਸੀਂ ਪਹਿਲਾਂ ਜਿਵੇਂ ਜਾਏ, ਹੁਣ ਅਸੀਂ ਸਿੱਧਾ ਉੱਥੇ ਜਾ ਕੇ ਖੜਾਂਗੇ।
ਹੂੰ ਬਿਲਕੁਲ ਬਿਲਕੁਲ। ਆਹ ਰਸਤੇ 'ਚ ਹੂੰ
ਜੇ ਆਪਾਂ ਪਹਿਲਾਂ ਪਤਾ ਹੀ ਨਹੀਂ ਕਰਕੇ ਆਉਂਦੇ, ਰਾਹ 'ਚ ਹੋਰ ਲੋਕ ਚੁੰਬੜ ਜਾਂਦੇ ਆ ਹਨਾ, ਆਪਾਂ ਨੂੰ ਪਤਾ ਹੀ ਨਹੀਂ ਕਿਹਨੂੰ, ਹਾਂ, ਕਿਹਨੂੰ ਦੇਣਾ ਕਿਹਨੂੰ ਨਹੀਂ।
ਆਹ ਫਿਰ ਉਹ ਜਿਹੜਾ ਲੋੜ ਆ ਉਹਨਾਂ ਤੱਕ ਪੁੱਜ।
ਉੱਥੋਂ ਹੁਣ ਆਪਾਂ ਨੰਬਰ ਲੈ ਕੇ ਆਏ ਉਹਨਾਂ ਦੇ, ਪੰਚਾਇਤ ਦੇ, ਸਰਪੰਚ ਦੇ, ਹੋਰ ਮਾਸਟਰ ਆ ਉੱਥੇ ਪੜ੍ਹਾਉਂਦੇ, ਉਹਨਾਂ ਦੇ ਨੰਬਰ ਹੈ।
ਹੂੰ ਠੀਕ ਹੈ ਠੀਕ ਹੈ।
ਹੁਣ ਉਹਨਾਂ ਨੂੰ ਸਾਰਾ ਪਤਾ ਵੀ ਉੱਥੇ ਚਾਰ ਸੌ ਘਰ ਹੈ, ਚਾਰ ਸੌ ਘਰ ਦਾ ਆਪਾਂ ਰਾਸ਼ਨ ਲੈ ਕੇ ਜਾਣਾ, ਨੂਣ ਮਿਰਚ ਹਲਦੀ ਹੈ, ਦਾਲਾਂ ਵਿੱਚ ਸਰ੍ਹੋਂ ਦਾ ਤੇਲ ਹੈ, ਸਾਬਣ ਹੈ, ਜਿਵੇਂ ਖੰਡ ਹੈ, ਚਾਹ ਹੈ, ਤੇ ਆਪਣੀ ਚਾਰ ਪੰਜ ਸੌ ਕੁਇੰਟਲ ਤੂੜੀ ਹੋ ਜਾਣੀ, ਇਹਦੀ ਗੱਠਾਂ ਹੋ ਜਾਣੀਆਂ, ਤੇ ਦੋ ਢਾਈ ਸੌ ਕੁਇੰਟਲ ਅਚਾਰ ਹੋ ਜਾਣਾ।
ਹੂੰ ਠੀਕ ਹੈ। ਹੂੰ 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 ਅੱਛਾ ਠੀਕ ਹੈ। ਚਲੋ ਬਹੁਤ ਵਧੀਆ ਗੱਲ ਹੈ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਤੁਹਾਡੇ ਸਾਰੇ ਪਿੰਡ ਦਾ ਹੀ, ਕਿਉਂਕਿ ਗੱਲ ਇਹ ਆ ਵੀ ਹੁਣ ਮੋਸਟਲੀ ਜਿਹੜੇ ਸਰਕਾਰਾਂ ਨੇ ਜਾਂ ਇਹ ਜਿਹੜੇ ਫੋਟੋਆਂ ਖਿਚਾਉਣ ਵਾਲੇ ਸੀ ਉਹ ਸਾਰੇ ਹਟ ਚੁੱਕੇ ਆ, ਪਰ ਅਸਲ 'ਚ ਲੋੜ ਹੁਣ ਸੀ ਲੋਕਾਂ ਨੂੰ ਉਹ ਤੂੜੀ ਆ ਜਾਂ ਜੋ ਵੀ ਤੁਸੀਂ ਚਾਰ ਆ ਉਹ ਲੈ ਕੇ ਜਾ ਰਹੇ ਹੋ ਹਨਾ।
ਹਾਂਜੀ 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 ਹਾਂਜੀ। ਇਹ ਵੈਸੇ ਵੀ ਸਾਨੂੰ ਬਾਬਾ ਵੀਹ ਪੱਚੀ ਦਿਨ ਹੋ ਗਏ ਜੀ ਸਾਨੂੰ ਲੱਗਿਆ ਨੂੰ। ਪਹਿਲਾਂ ਕਣਕ ਇਕੱਠੀ ਕਰੀ, ਫਿਰ ਪੈਸੇ ਇਕੱਠੇ ਕਰੇ, ਫਿਰ ਛੇ ਸੱਤ ਦਿਨਾਂ 'ਚ ਤੂੜੀ ਇਕੱਠੀ ਕਰੀ।
ਹਾਂ ਨਹੀਂ ਉਹ ਮੈਂ ਬਿਲਕੁਲ ਬਿਲਕੁਲ। ਹੂੰ ਹੂੰ ਅੱਛਾ।
ਚਾਰ ਦਿਨਾਂ ਚ ਅਸੀਂ ਤੂੜੀ ਇਕੱਠੀ ਕੀਤੀ ਹੈ ਜੀ ਪਿੰਡਾਂ ਚੋਂ, ਸਾਰੇ ਚੋਂ ਸਾਰੇ ਚੋਂ ਕਰਕੇ ਫਿਰ ਆਹ ਹੁਣ ਠੀਕ ਕਰੀ ਜਾਂਦੇ ਜੀ ਸਾਰਾ ਕੁਛ ਗੰਢਾਂ ਗੁੰਢਾਂ ਦਾ ਜੀ।
ਹਾਂ ਹੂੰ
ਹੁਣ ਦੋ ਦਿਨ ਸਾਨੂੰ ਲੱਗ ਜਾਣਗੇ ਜੀ ਹਜੇ ਹੋਰ ਗੱਠਾਂ ਨੂੰ।
ਅੱਛਾ।
ਉਦੋਂ ਬਾਅਦ ਫਿਰ ਅਸੀਂ ਟਰਾਲਾ ਹੈਗੇ ਪਿੰਡ ਦੇ ਸੇਵਾਦਾਰੀ ਸਾਡੇ ਜੀ ਦੋ, ਉਹਨਾਂ ਨੇ ਦੋ ਤਾਂ ਸਾਨੂੰ ਟਰਾਲੇ ਦੇ ਦਿੱਤੇ ਜੀ, ਬਾਕੀ ਟਰੈਕਟਰ ਲੈ ਕੇ ਜਾਵਾਂਗੇ ਚਾਰ ਪੰਜ ਜੀ।
ਹੂੰ ਹੂੰ ਠੀਕ ਹੈ।
ਹਾਂਜੀ
ਚਲੋ ਚੰਗੀ ਗੱਲ ਆ ਸਾਰਿਆਂ ਦੇ ਸਹਿਯੋਗ ਨਾਲ। ਦੂਜੀ ਗੱਲ ਇਹ ਆ ਵੀ ਇਹ ਕੱਲ੍ਹ ਨੂੰ ਇਹ ਹਾਲਾਤ ਕਿਸੇ ਤੇ ਵੀ ਬਣ ਸਕਦੇ ਆ, ਪਰ ਇਹੋ ਹੀ ਅਸਲ 'ਚ ਪੰਜਾਬ ਦੀ ਇੱਕ ਖਾਸੀਅਤ ਹੈ ਵੀ ਪੰਜਾਬ ਹਮੇਸ਼ਾ ਨਾਲ ਖੜਦਾ ਤੇ ਉਨੀ ਦੇਰ ਤੱਕ ਖੜਦਾ, ਸਿਰਫ ਦਿਖਾਵਾ ਨਹੀਂ ਕਰਦਾ ਫੋਟੋਆਂ ਦਾ ਵੀ ਇਹ ਉਹ ਵੀਰ ਨੇ ਜਿਹੜੇ ਸੇਵਾ ਕਰ ਰਿਹਾ ਤੇ ਨਾ ਇਹਨਾਂ ਨੂੰ ਫੋਟੋਆਂ ਦੇ ਲਾਲਚ ਆ ਤੇ ਨਾ ਹੀ ਕੱਲ੍ਹ ਨੂੰ ਵੋਟਾਂ ਮੰਗਣ ਜਾਣਾ ਇਹਨਾਂ।
ਹਾਂਜੀ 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 ਹਾਂਜੀ।
ਹੂੰ
ਇੱਕ ਬਾਬਾ ਜੀ ਹੋਰ ਗੱਲ ਆ, ਅਸੀਂ ਨੇੜੇ ਆਪਣੇ ਪਤਾ ਕਰਿਆ ਬਰਨਾਲੇ ਤੱਕ, ਇੱਧਰੋਂ ਬਾਜੇਖਾਨੇ ਤੱਕ, ਸਾਨੂੰ ਕੋਈ ਮਸ਼ੀਨ ਨਹੀਂ ਮਿਲੀ ਤੂੜੀ ਦੀਆਂ ਗੱਠਾਂ ਬਣਾਉਣ ਵਾਲੀ ਵੀ ਜਿਹੜੀ ਪਿੰਡ ਆ ਕੇ ਬਣਾ ਜੇ।
ਹੂੰ ਹੂੰ
ਜਿੰਨੀਆਂ ਇੱਥੇ ਨੇੜੇ ਮਿਲੀਆਂ ਉਹ ਕਹਿੰਦੇ ਵੀ ਤੂੜੀ ਤੁਸੀਂ ਸਾਡੇ ਕੋਲੇ ਲਿਆਓ ਵੀ ਅਸੀਂ ਬਣਾ ਦਿਆਂਗੇ। ਜੇ ਹੁਣ ਅਸੀਂ ਤੂੜੀ ਉੱਥੇ ਲੈ ਕੇ ਜਾਂਦੇ ਸਾਨੂੰ ਚਾਲੀ ਪੰਜਾਹ ਹਜ਼ਾਰ ਰੁਪਇਆ ਖਰਚਾ ਪੈਣਾ, ਦੋ ਤਿੰਨ ਭੁੰਗਾਂ 'ਚ ਤੂੜੀ ਜਾਣੀ ਸੀਗੀ।
ਤੇ ਫਿਰ ਇਹ ਬਿਲਕੁਲ ਬਿਲਕੁਲ ਬਿਲਕੁਲ। ਹੂੰ
ਹੁਣ ਇਹ ਮੁੰਡਾ ਹੈਗਾ ਆਪਣਾ ਬੰਗੀ ਤੋਂ, ਇਹਨੇ ਇਹ ਸਾਡੇ ਨਾਲ ਦਿੱਲੀ ਮੋਰਚੇ 'ਚ ਹੁੰਦੇ ਸੀ ਉੱਥੇ, ਇਹਨਾਂ ਨਾਲ ਉਦੋਂ ਦਾ ਮੋਹ ਪ੍ਰੇਮ ਪਿਆ ਵਾ।
ਹੂੰ ਅੱਛਾ ਅੱਛਾ। ਹੂੰ
ਇਹਨਾਂ ਨੂੰ ਫੋਨ ਲਾ ਕੇ ਪੁੱਛਿਆ, ਫਿਰ ਇਹਨਾਂ ਨੇ ਸਾਨੂੰ ਆਪਦੇ ਏਰੀਏ 'ਚ ਉੱਥੋਂ ਉੱਥੋਂ ਮਸ਼ੀਨ ਪਤਾ ਕਰਕੇ ਦਿੱਤੀ।
ਆਪਦਾ ਟਰੈਕਟਰ ਤੇ ਹੀ ਮਸ਼ੀਨ ਲੈ ਕੇ ਆਏ ਅਸੀਂ।
ਆਪਦਾ ਖੁਦ ਟਰੈਕਟਰ ਲੈ ਕੇ ਕੋਲੋਂ ਤੇਲ ਪਵਾ ਕੇ ਇਹਨਾਂ ਨੇ ਮਸ਼ੀਨ ਸਾਨੂੰ ਉੱਥੋਂ ਲਿਆ ਕੇ ਦਿੱਤੀ ਜੀ, ਰਾਮੇ ਮੰਡੀ ਤੋਂ ਨੱਬੇ ਕਿਲੋਮੀਟਰ ਤੋਂ ਆਈ ਹੈ ਮਸ਼ੀਨ।
ਬਿਲਕੁਲ ਬਿਲਕੁਲ। ਅਸਲ 'ਚ ਇਹੋ ਇਹੋ ਖੂਬਸੂਰਤੀ ਹੈ ਨਾ ਪੰਜਾਬ ਦੀ। ਅਸੀਂ ਵੀ ਹੁਣ ਚੰਗੇ ਭਲੇ ਲੰਘਦੇ ਪਏ, ਅਸੀਂ ਵੀ ਤਾਂ ਖੜੇ ਆ ਕਿਉਂਕਿ ਪੰਜਾਬ ਦੇ ਲੋਕਾਂ ਦੀ ਇਹੋ ਖੂਬਸੂਰਤੀ ਆ ਵੀ ਉਹ ਕੰਮ ਕਰਦੇ ਆ ਜਿਹੜਾ ਉਹਨਾਂ ਨੂੰ ਲੱਗਦਾ ਵੀ ਅਸੀਂ ਸਾਥ ਦੇ ਸਕਦੇ ਆ, ਉਹ ਉਹ ਆਪਣਾ ਜਿਹੜਾ ਯੋਗਦਾਨ ਪਾਉਂਦਾ।
ਹਾਂਜੀ
ਤੇ ਧੰਨਵਾਦ ਵੀਰ ਜੀ ਬਹੁਤ ਬਹੁਤ ਤੁਹਾਡਾ।
ਹਾਂਜੀ, ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।